ਉਬਾਲਤੀ ਉਬਾਲਤੀ ਕਾਫੀ ਉਬਾਲਤੀ।
ਨਹੀਂ ਬਾਲੀ ਕਾਫੀ ਨਹੀਂ ਬਾਲੀ,
ਆ ਦੇਖ
ਨਹੀਂ ਬਾਲੀ ਕਾਫੀ।
ਨੈਸਕੈਫੇ ਦੀਆਂ ਇੱਧਰ ਪੁੜੀਆਂ ਹੀ ਟੰਗ ਰੱਖੀਆਂ ਨੇ, ਦੇਖੋ ਦੋ ਰੁਪਏ ਚ ਦੁਕਾਨ ਵਾਲੇ ਵਾਂਗੂ।
ਇਧਰ ਦੁਕਾਨ ਵਾਲੇ ਵਾਂਗੂ ਦੁਕਾਨ ਦੁਕਾਨ ਵਾਲੇ ਵਾਂਗੂ ਦੁਕਾਨ ਲਾ ਰੱਖੀ ਕਾਫੀ ਦੀ।
Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ ਮੌਸਮ ਦੇਖੋ ਅੱਜ ਕ੍ਰਿਸਟਲ ਕਲੀਅਰ, ਬਿਲਕੁਲ ਸਾਫ਼ ਸਾਫ਼ ਹੈਗੀ। ਮੀਂਹ ਦਾ ਕਹਿੰਦੇ ਦੱਸਿਆ ਹੋਇਆ ਅੱਜ ਵੀ ਮੀਂਹ ਹੈਗਾ। ਹੂੰ ਮੀਂਹ ਤਾਂ ਕਹਿੰਦੇ ਨੇ। ਹੂੰ ਨਾ, ਪਰ ਊਂ ਸਾਫ਼ ਆ ਜਮਾਂ ਹੀ, ਲੱਗਦਾ ਤਾਂ ਹੈ ਨਹੀਂ। ਬਾਕੀ ਦੇਖੋ ਮੌਸਮ ਤਾਂ ਜਮਾਂ ਹੀ ਸਾਫ਼ ਲੱਗ ਰਿਹਾ।
ਮੌਸਮ ਬਿਲਕੁਲ ਧੁੱਪ ਕੱਢ ਰਿਹਾ ਨਾ।
ਹੂੰ ਜਮਾਂ ਹੀ ਧੁੱਪ ਨਿਕਲੂਗੀ। ਆਹ ਤਾਂ ਟੋਪੀ ਦਾ ਕੀ ਕਰ ਰੱਖਿਆ ਹੋਰ ਕਸਮ ਹਾਲ ਹੋ ਗਈ। ਚੱਲ ਬੱਚੇ ਦੇਖਦੇ ਆ ਕਿ ਉੱਠ ਖੜੇ ਕਿ ਸੁੱਤੇ ਪਏ ਨੇ ਹਲੇ।
ਇਹਨਾਂ ਤੇ ਦਰਦ ਹੁੰਦਾ ਗਾ ਇੱਕ ਵਾਰੀ।
ਹਾਂ ਬਹਾਨੇਬਾਜ਼ ਬੰਦੇ ਦੀ। ਆਹ ਦੇਖੋ, ਆਹ ਦੇਖੋ, ਆਹ ਤਾਂ ਪੈ ਗਿਆ ਮੂੰਹ ਸਿਰ ਲਪੇਟ ਕੇ। ਹੈਲੋ ਬੱਚੇ, ਕੀ ਹੋ ਗਿਆ? ਬੁਖਾਰ ਕਿਵੇਂ ਤੇਰਾ? ਠੀਕ ਆ?
ਸੇ ਦੁੱਖ
ਦੇਖਾਂ, ਹਟ ਜਾ। ਨਹੀਂ ਕੋਈ ਲੱਗਦਾ ਤਾਂ ਹੈ ਨਹੀਂ ਯਾਰ ਕੋਈ ਚਾਂਸ ਚੂੰਸ ਆ। ਐਂ ਕਰ ਇਹਨੂੰ ਦਵਾਈ ਦੇ ਦਿਓ ਜੀ, ਫਿਰ ਸਕੂਲ ਵੀ ਜਾਣਾ ਹੋਊਗਾ।
ਹਾਂ, ਚਾਹ ਦੇ ਕੇ ਨਾ ਦਵਾਈ ਦੇ ਕੇ ਸਕੂਲ ਭੇਜਦੇ ਹਾਂ ਅੱਜ।
ਹੂੰ ਸਿਰ ਠੀਕ ਹੋ ਜਾਏ ਜਿਹੜਾ ਇਹਦਾ।
ਹਾਂ, ਫਿਰ ਇਹਨੂੰ ਸਕੂਲ ਭੇਜ ਦਾਂਗੇ।
ਕੁੜੀ ਤਾਂ ਪਈ ਹੈਗੀ
ਤਾਂ ਭਈ ਉਹ ਕਹਿੰਦੀ ਵੀ ਨਹੀਂ ਹੈਗੀ ਵੀ ਮੇਰਾ ਸਿਰ ਦੁਖਦਾ, ਮੈਂ ਸਕੂਲ ਨਹੀਂ ਆਣਾ।
ਨਾ, ਜ਼ੁਕਾਮ ਕੱਲ੍ਹ ਇੰਨਾ ਸੀਗਾ।
ਇਹ ਇਹ ਬੱਚਾ ਬਹਾਨੇਬਾਜ਼ ਸਾਡਾ ਜ਼ਿਆਦੇ ਆ ਕੁਛ ਇਹੀ ਕਹਿੰਦਾ ਇੱਕ।
ਹਾਂ ਆਹ ਟੋਪੀ ਜੀ ਤੁਹਾਡੀ ਮੈਂ ਦੋ ਤਿੰਨ ਵਾਰੀ ਕਹਿਤਾ ਕਿਵੇਂ।
ਲਓ ਹੁਣ ਠੀਕ ਹੈ।
ਠੀਕ ਆ, ਠੀਕ ਆ, ਸ਼ੁਕਰ ਆ ਤੈਨੂੰ ਟੋਪੀ ਲੋਟ ਕਰ ਲਈ ਆਪਦੀ, ਧੰਨਵਾਦ। ਮੈਂ ਵੀ ਗਾਇਸ ਅੱਜ ਪਹਿਲਾਂ ਤਾਂ ਪਟਿਆਲੇ ਜਾਣਾ, ਪਟਿਆਲੇ ਤੋਂ ਬਾਅਦ ਚੰਡੀਗੜ੍ਹ ਜਾਣਾ ਡਿਊਟੀ ਤੇ, ਉੱਥੇ ਮੈਰਿਜ ਦਾ ਪ੍ਰੋਗਰਾਮ ਹੈਗਾ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਥੋੜ੍ਹਾ ਬਹੁਤਾ ਵੀ ਕਿਵੇਂ ਦਾ ਪ੍ਰੋਗਰਾਮ ਹੋ, ਕੀ ਪ੍ਰੋਗਰਾਮ ਉੱਥੇ, ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਾਂਗੇ ਬਾਹਰੋਂ ਬਾਹਰੋਂ। ਅੰਦਰ ਤਾਂ ਬਣਾਉਂਦੇ ਨਹੀਂ ਹੈਗੇ ਕਿਉਂਕਿ ਬਗਾਨੇ ਪ੍ਰੋਗਰਾਮ ਦੇ ਵਿੱਚ ਆਪਾਂ ਐਵੇਂ ਪ੍ਰਾਹੁਣੇ ਬਣੇ ਫਿਰੀ ਜਾਈਏ, ਨਾਲੇ ਵਰਦੀ ਪਾਈ ਹੁੰਦੀ ਉੱਥੇ ਚੰਗਾ ਜਿਹਾ ਨਹੀਂ ਲੱਗਦਾ ਹੈਗਾ।
ਕੈਮਰਾ ਲੈ ਕੇ ਫਿਰੀ ਜਾਈਏ, ਉਹਦਾ ਕੀ ਫਾਇਦਾ। ਹਾਂ,
ਹਾਂ ਇਸ ਕਰਕੇ ਤੁਹਾਨੂੰ ਬਾਹਰੋਂ ਬਾਹਰੋਂ ਮੈਂ ਦਿਖਾਊਂਗਾ, ਜਿੱਥੋਂ ਜਿੱਥੋਂ ਵੀ ਬਣਾ ਸਕਿਆ ਵੀਡੀਓ, ਉਹ ਸਾਰੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਊਂਗਾ। ਉਹ ਖੜੀ ਸਾਡੇ ਪੈਰਾਂ 'ਚ ਪੈਰੀ ਹੱਥ ਲਾਈ ਜਾਂਦੇ ਸਾਡੇ।
ਟਾਈਮ ਹੋ ਗਿਆ ਸਵਾ ਅੱਠ ਹੈ, ਇਹ ਉੱਠ ਨਹੀਂ ਰਹੇ ਬਿਲਕੁਲ।
ਮੈਂ ਗਾਣਾ ਨਾ ਮੈਂ ਗਾਣਾ ਨਾ ਸੁਣਨਾ।
ਬਸ ਜੀ ਪੈਰੀ ਹੱਥ ਨਾਲ ਆਸ਼ੀਰਵਾਦ ਤੁਹਾਨੂੰ, ਆਸ਼ੀਰਵਾਦ। ਬੱਚਾ
ਆਸ਼ੀਰਵਾਦ ਦਿਓ, ਮੈਂ ਖੜਾ ਹੋਣ ਨੂੰ ਕਹਿੰਦੀ ਵੀ ਚਲੋ ਬਾਰੇ।
ਕੀ ਕਰਾਉਣਾ ਕੀ ਤਾਂ ਸਾਤੋਂ ਪੈ ਜਾਂਦੇ ਸਾਨੂੰ ਪੰਜ ਸੱਤ ਮਿੰਟ।
ਚੁੱਪ ਕਰ ਜੋ।
ਹਾਏ, ਰੱਜੇ ਨਹੀਂ ਹੈਗੇ ਪੈ ਕੇ ਰਾਤ ਦੇ।
ਆ ਚੁੱਪ ਕਰ ਚ, ਮੁੰਡੇ ਤੇ ਡੋਲ ਪੈਂਦੇ ਨੇ ਸਿਰ 'ਚ। ਚੁੱਪ ਕਰ ਜੋ, ਡੋਲ ਪੈਂਦੇ ਨੇ। ਸਕੂਲ ਦਾ ਟਾਈਮ ਆ, ਲੰਘ ਜਾਣ ਤੋਂ ਬੜਾ ਸਕੂਲ ਦਾ ਟਾਈਮ। ਉੱਠੀ ਜਾਵੇ।
ਆਏ, ਸਾਰੇ ਨਮੂਨੇ ਨੇ ਇੱਥੇ, ਤਿੰਨੇ ਨਮੂਨੇ ਨੇ।
ਆਏ ਆਏ ਆਪਾਂ ਤਾਂ ਉੱਠ ਖੜੇ ਬਾਈ, ਆਪਾਂ ਤਾਂ ਚੱਲੇ, ਆਪਣਾ ਤਿਆਰ ਹੋਣ ਲੱਗ ਦਾਂਗਾ। ਮੈਂ ਤਾਂ ਤਿਆਰ ਹੋ ਕੇ ਜਾਣਾ ਮੈਂ ਤਾਂ ਡਿਊਟੀਆਂ ਤੇ।
ਗੱਲੀ ਨੂੰ ਦੇਖੀ, ਕਹਿੰਦੀ ਉਹ ਕਹਿੰਦੀ ਮੈਨੂੰ ਬੁਖਾਰ ਹੈਗਾ।
ਨਾ ਰਹਿ ਗਈ ਗਲੀ ਨੂੰ ਕਿਹੜਾ ਬੁਖਾਰ ਹੈਗਾ?
ਦੇਖੀ ਹੁਣ ਚੱਲੀ ਦੇਖੀ
ਤੈਨੂੰ ਬੁਖਾਰ ਹੋ ਰਿਹਾ ਕੁੜੀ? ਚੈੱਕ ਕਰ ਲਾ ਵੀ ਆਪਦਾ ਥਰਮਾਮੀਟਰ ਲਿਆ ਕੇ ਇਹਨਾਂ ਦਾ ਸਾਰਿਆਂ ਦਾ ਚੈੱਕ ਕਰੂ ਬੁਖਾਰ ਪਹਿਲਾਂ ਤਾਂ।
ਕਹਿੰਦੀ ਕਰ ਕਿਆ ਪਹਿਲਾਂ।
ਮੈਨੂੰ ਤਾਂ ਬੁਖਾਰ ਮੈਂ ਤਾਂ ਆਪ ਨਹੀਂ ਜਾਂਦਾ।
ਨਾ ਉਹ ਰੱਖਣਾ ਚਾਹੀਦਾ ਡੈਡ, ਉਹ ਰੱਖਣਾ ਚਾਹੀਦਾ ਆਪਣੇ ਘਰ ਬੁਖਾਰ ਦੇ ਵਾਲ ਪਰ ਲੱਗ ਜੂਗਾ ਇਹ ਵਧੀਆ।
ਕੀ ਹਾਂ ਹੈਗਾ ਗੱਲ ਆ ਵਾ, ਪਹਿਲਾਂ ਤਾਂ ਤੇਰੇ ਹੀ ਚੈੱਕ ਕਰਾਂਗੇ।
ਠੀਕ ਆ, ਠੀਕ ਆ।
ਬਹਾਨੇਬਾਜ਼ ਬੰਦਾ। ਚਲੋ ਮੈਂ ਤਿਆਰ ਹੋਣਾ ਜੀ, ਲਿਆਓ ਰੋਟੀ ਰੋਟੀ ਬਣਾਓ ਉੱਪਰੇ।
Four hours later.
ਉਹ ਜੀ ਗਾਇਸ, ਆਪਾਂ ਤਾਂ ਹੋ ਗਏ ਡਿਊਟੀ ਤੋਂ ਫ੍ਰੀ, ਤੇ ਫ੍ਰੀ ਹੋ ਕੇ ਆ ਫਤਿਹ ਨੂੰ ਦੇਖੋ ਪਿੱਛੇ ਬੈਠਾ ਗਾ, ਬੁਖਾਰ ਹੋ ਰਿਹਾ ਸੀਗਾ ਤੇ ਆ ਮਹਿਮਾਨ ਦੇਖ ਲਓ ਖਾ ਰਹੀ ਹੈ ਟਿੱਕੀ।
ਰਸਤੇ 'ਚ ਅਸੀਂ ਵੀ ਮਹਿਮਾਨ ਮਿਲ ਗਏ ਇਹਨਾਂ ਨੂੰ। ਹੂੰ।
ਦੇਖਿਓ ਮੈਂ ਟਿੱਕੀ ਦਬਾਉਣ ਲੱਗ ਜਾਣਗੇ।
ਹੋਰ ਫਿਰ ਕੀ ਦਿਖਾਵਾਂ?
ਹੂੰ
ਮੈਂ ਤਾਂ ਡਿਊਟੀ ਤੋਂ ਹਜੇ ਫ੍ਰੀ ਹੋ ਕੇ ਘਰੇ ਵੜਿਆ ਵੀ ਨਹੀਂ ਸੀ, ਪਹਿਲਾਂ ਹੀ ਫੋਨ ਆ ਗਿਆ ਸੀ ਇਹਦਾ, ਕਹਿੰਦੇ ਬੁਖ- ਅਹ ਬੁਖਾਰ ਹੋ ਰਿਹਾ ਫਤਿਹ ਨੂੰ।
ਉਤਰ ਹੀ ਨਹੀਂ ਰਿਹਾ ਸੀ, ਦੋ ਤਿੰਨ ਦਿਨਾਂ ਤੋਂ ਫੀਵਰ ਹੋ ਰਿਹਾ ਸੀਗਾ।
ਤੇ
ਉਹਦੇ ਕਰਕੇ ਫਿਰ ਮੈਂ ਇਹਨੂੰ ਡਾਕਟਰ ਦੇ ਲੈ ਕੇ ਆਈ ਸੀ ਨਾਭੇ, ਤੇ ਉਹਦੇ ਕਰਕੇ ਇੱਕ ਸੌ ਚਾਰ ਬੁਖਾਰ ਸੀ ਜਦ ਮੈਂ ਲੈ ਕੇ ਆਈ ਹਾਂ। ਇੱਕ ਸੌ ਚਾਰ ਇੰਨਾ ਬੁਖਾਰ ਸੀ, ਚੱਕਰ ਆ ਰਹੇ ਸੀ, ਖੜਾ ਨਹੀਂ ਹੋਇਆ ਜਾ ਰਿਹਾ, ਸਿਰ ਦੁਖ ਰਿਹਾ ਸੀਗਾ ਬੁਖਾਰ ਕਰਕੇ, ਕਿਉਂਕਿ ਇਹਦੇ ਸਿਰ ਨੂੰ ਬੁਖਾਰ ਹੁੰਦਾ ਗਾ ਜ਼ਿਆਦਾਤਰ। ਕੀ ਹੋ ਗਿਆ? ਚੁੱਪੇ ਕਰਕੇ ਚੁੱਪੇ ਕਰਕੇ ਮੈਂ ਕਰੀ ਮੈਂ ਇੰਨਾ ਸੁਣਨ ਜਿਹਾ ਕਿਉਂ ਹੋ ਗਏ?
ਬੋਲ ਮਹਾ, ਤੂੰ ਬੋਲੀ ਜਾ ਰਹੀ ਆ, ਮੈਨੂੰ ਤਾਂ ਬੋਲਣੇ ਨਹੀਂ ਦਿੰਦੀ। ਤਾਂ ਹੀ ਤਾਂ ਕਹਿੰਦੇ ਹੁੰਦੇ ਨੇ, ਕਹਿੰਦੇ ਜਨਾਨੀ ਤਾਂ ਜਮੀ ਨਹੀਂ ਕਿਸੇ ਨੂੰ ਬੋਲਣ ਦਿੰਦੀ ਹੁੰਦੀ। ਇਹ ਤਾਂ ਹਜੇ ਬੋਲ ਰਹੇ, ਮੈਂ ਤਾਂ ਗੱਲਬਾਤ ਦੱਸ ਰਿਹਾ ਵਿੱਚੇ। ਇੱਕ ਸੌ ਚਾਰ ਬੁਖਾਰ ਹੋ ਗਿਆ ਸੀਗਾ, ਫੀਵਰ ਹੋ ਗਿਆ ਸੀ। ਤੂੰ ਮੈਨੂੰ ਬੋਲ ਤਾਂ ਲੈਣ ਦੇ ਪਹਿਲਾਂ, ਤੂੰ ਬਾਅਦ ਚ ਬੋਲਣੀ।
ਭਾਈ ਜਿਹੜੀ ਗੱਲ ਮੈਨੂੰ ਪਤਾ, ਮੈਨੂੰ ਇਹ ਪਤਾ, ਹੁਣ ਮੈਂ ਬੋਲਦੀ ਨਹੀਂ ਹੈਗੀ।
ਹਾਂ, ਹੁਣ ਤਾਂ ਕੀ ਬੋਲਣਾ ਤੈਂ?
ਹੁਣ ਮੈਂ ਚੇਪੀ ਲਾ ਲਈ।
ਆਹੋ, ਟਿੱਕੀ ਖਾਂਦੀ ਡਿਸਟਰਬ ਹੋ, ਐਵੇਂ ਕਿਤੇ ਹਲਕਾ ਤਾਲੂ ਚੜ ਜੇ। ਚਲੋ ਜੀ, ਮਰੀਜ਼ ਸਾਡਾ ਪਿੱਛੇ ਪਿਆ ਹੈਗਾ। ਉਹ ਦੇਖੋ, ਕੱਪੜੇ ਕੁਪੜੇ ਲਈ ਖੇਸ ਚ ਲਿਪਟਿਆ। ਤੇ ਗਲੀਨ ਘਰੇ ਵੇਟ ਕਰ ਰਹੀ, ਉਹਦੇ ਵਾਸਤੇ ਵੀ ਟਿੱਕੀ ਕਰਾ ਲਈ ਪੈਕ। ਆਪਾਂ ਤਾਂ ਗੋਲ ਗੱਪੇ ਵਗੈਰਾ ਦਹੀਂ ਵਾਲੇ ਉਹ ਵਾਲੇ ਖਾ ਕੇ ਆਏਂਗੇ। ਤੇ ਹੁਣ ਘਰੇ ਰੋਟੀ ਦੀ ਲੋੜ ਨਹੀਂ ਹੈਗੀ, ਇਹਦਾ ਕੰਮ ਸੁਖਾਲਾ ਕਰਤਾ। ਤੇ ਫਰੂਟ ਵਗੈਰਾ ਇਹਨੇ ਢੇਰ ਲਾ ਲਿਆ।
ਮੈਂ ਰੋਟੀ ਲਾ ਕੇ ਫੇਰ ਆਈ ਸੀ, ਸਾਰਾ ਕੰਮ ਨਿਬੇੜ ਕੇ ਫੇਰ।
ਮੈਨੂੰ ਤਾਂ ਰੋਟੀ ਵੀ ਵੈਸੇ ਵੀ ਨਹੀਂ ਖਾਂਦਾ ਹੁੰਦਾ ਮੈਂ ਤਾਂ। ਤੇ ਫਰੂਟ ਵਗੈਰਾ ਕਾਫੀ ਕੁਝ ਲੈ ਲਏ ਇਹਨੇ।
ਹੂੰ
ਤੇ ਹੁਣ ਚੱਲਦੇ ਆ ਘਰੇ। ਚਲੋ ਠੀਕ ਹੈ ਗਾਇਸ, ਵਿਆਹ ਮੈਂ ਤੁਹਾਨੂੰ ਦਿਖਾਤਾ, ਵਿਆਹ ਤੇ ਗਏ ਸੀਗੇ ਜਿਹੜੇ, ਕਾਫੀ ਵਧੀਆ ਵਿਆਹ ਸੀਗਾ, ਪੂਰਾ ਇੰਟਰਸਟਿੰਗ। ਇਹਨਾਂ ਨੂੰ ਹਜੇ ਬਾਅਦ ਚ ਦੱਸੂਗਾ, ਇਹਨਾਂ ਨੂੰ ਮੈਂ ਪਹਿ- ਦੱਸਿਆ ਨਹੀਂ ਸੀਗਾ ਹਲੇ, ਤੇ ਇਹਨਾਂ ਨੂੰ ਘਰੇ ਜਾ ਕੇ ਦੱਸੂਗਾ, ਦਿਖਾਊਂਗਾ ਇਹਨਾਂ ਨੂੰ ਵੀਡੀਓਆਂ ਵਿਆਹ ਦੀਆਂ, ਤੇ ਦੇਖਿਓ ਕਿਵੇਂ ਮੱਚਣਗੇ ਵੀ ਜੇ ਵਧੀਆ।
ਦਿਖਾਊਗਾ ਨਹੀਂ, ਮਚਾਊਗਾ ਸਾਨੂੰ। ਇਹ ਦਿਖਾਉਂਦਾ ਥੋੜੀ ਹੁੰਦਾ, ਇਹ ਸਾਨੂੰ ਮਚਾਉਂਦਾ ਹੁੰਦਾ ਗਾ।
ਹਾਂ, ਫਿਰ ਮਚਾਉਣਾ ਤਾਂ ਚਾਹੀਦਾ ਹੀ ਆ।
ਦਿਖਾ ਦਿਖਾ ਕੇ ਮੈਂ ਵਿਆਹ ਖਾਦਾ ਹੋਇਆ ਕੋਈ ਨਾ, ਅਸੀਂ ਵਿਆਹ ਖਾ ਲਏ, ਗੋਲਗੱਪੇ ਵੀ ਖਾ ਲਏ, ਦਹੀਂ ਵਾਲੀ ਟਿੱਕੀ ਵੀ ਖਾ ਲਈ।
ਚਲੋ ਬਸ ਤੁਸੀਂ ਇਹਨਾਂ ਨਾਲ ਹੀ ਸਾਰ ਲਓ, ਆਪਾਂ ਤਾਂ ਵਧੀਆ ਵਧੀਆ ਖਾਧੇ ਹੋਏ ਨੇ।
ਇਹਨਾਂ ਨਾਲ ਸਰ ਜਾਂਦਾ ਸੀ ਫਿਰ ਡਾਈਟ ਤੇ ਆ ਨਾ ਅਸੀਂ, ਤੁਹਾਡੇ ਵਾਂਗੂ ਜ਼ਿਆਦਾ ਨਹੀਂ ਖਾਂਦੇ ਹੈਗੇ, ਅਸੀਂ ਡਾਈਟ ਤੇ ਆ।
ਚਲੋ ਠੀਕ ਆ। ਲਓ ਜੀ ਗਾਇਸ, ਆਪਾਂ ਘਰੇ ਪਹੁੰਚ ਗਏ ਹੈਗੇ ਤੇ ਸਮਾਨ ਸਮੂਨ ਲਿਆ ਕੇ ਸਾਂਭਤਾ ਗਾ।
ਕੋਟ ਖੋਲਦੇ ਆ।
ਆ ਦੇਖੋ, ਪਹਿਲਾਂ ਤਾਂ ਇਹਨਾਂ ਨੂੰ ਦੇਖੋ, ਚਾਕਲੇਟਾਂ ਲੈ ਕੇ ਦਿੱਤੀਆਂ ਨੇ ਇਹਨੂੰ।
ਅਗਲਾ ਕੱਪੜੇ ਕੱਢ ਕੇ ਬਹਿ ਗਿਆ, ਅਕਲੀ ਸ਼ਰਟ ਪਾਈ ਬੈਠਾ, ਫਿਰ ਕਹਿੰਦਾ।
ਇੱਕ ਤਾਂ ਖਾ ਵੀ ਗਿਆ।
ਫਤਿਹ ਬਿਮਾਰ ਆਗਾ, ਇਸ ਕਰਕੇ ਇਹਨੂੰ ਕੁਝ ਨਹੀਂ ਮਿਲਿਆ ਹੈਗਾ। ਅਹ ਗੋਲ ਗੱਪੇ ਵਗੈਰਾ ਲਿਆਂਦੇ ਸੀਗੇ, ਟਿੱਕੀ ਲਿਆਂਦੀ ਸੀਗੀ, ਉਹ ਇਹਨੂੰ ਮਿਲੀ ਨਹੀਂ ਹੈਗੀ ਬਿਮਾਰ ਹੋਣ ਕਰਕੇ। ਵਿਚਾਰਾ ਤਾਂ ਹੀ ਉਦਾਸ ਜਿਹਾ ਹੋਇਆ ਬੈਠਾ ਹੈਗਾ। ਆਹ ਦੇਖੋ ਕਿਵੇਂ ਮੂੰਹ ਕਰ ਰੱਖਿਆ ਹੈਗਾ। ਤੇ ਬਾਕੀ ਗਾਇਸ, ਅੱਜ ਦੇ ਬਲੌਗ 'ਚ ਬਸ ਇੰਨਾ ਹੀ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਾ ਕੇ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.